Bikram Majithia ਨੇ ਇੱਕ ਵਾਰ ਫੇਰ ਮਾਨ ਸਰਕਾਰ ਤੇ ਬਦਲਾਖੋਰੀ ਦੀ ਰਾਜਨੀਤੀ ਦਾ ਇਲਜ਼ਾਮ ਲਾਇਆ ਹੈ। ਮਜੀਠੀਆ ਨੇ ਕਿਹਾ ਕਿ ਉਹ ਕਿਸੇ ਪਰਚੇ ਤੋਂ ਨਹੀਂ ਡਰਨ ਵਾਲੇ, ਦਮ ਭਰਿਆ ਕਿ ਜੇਕਰ ਨਿਜ਼ਾਮ ਬਦਲਿਆ ਤਾਂ ਹਿਸਾਬ ਜ਼ਰੂਰ ਲਿਆ ਜਾਵੇਗਾ।
ਮੈਂ ਪਰਚਾ ਦੇ ਦੇਣਾ, ਮੈਂ ਮਜੀਠੀਆ ਨਹੀਂ ਡਰਦਾ ਤੇਰੇ ਪਰਚੇ ਪੁਰਚੇ ਤੋਂ। ਯਾਦ ਰੱਖੀਂ, ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਆ, ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ, ਇਹ ਵੀ ਯਾਦ ਰੱਖ ਲਈਂ। ਤੇ ਜੇ ਕਿਤੇ ਵਾਰੀ ਵੱਟਾ ਬਦਲ ਗਿਆ ਨਾ, ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ, ਤੇ ਫੇਰ ਤੇਰੇ ਤੋਂ ਸਹਿ ਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਨੇ। ਇਸ ਲਈ ਮੈਂ ਇਹ ਗੱਲ 'ਚ ਜਾਣਾ ਨਹੀਂ ਚਾਹੁੰਦਾ ਸੀ, ਮਗਰ ਮੈਂ ਤੁਹਾਨੂੰ ਤਾਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ, ਸਾਧ ਸੰਗਤ ਜੀ, ਉਹਨੇ ਕਦੇ ਪੰਜਾਬ ਦਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣਾ। ਔਰ ਸਮਝੌਤਾ ਵੇਖੋ ਕਿੱਡਾ ਘਟੀਆ, ਰਿਮੋਟ ਕੰਟਰੋਲ ਨਾਲ ਚੱਲਦਾ। ਉੱਥੇ ਜਾ ਕੇ ਕੱਲ੍ਹ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਜੀ? ਹੈਂ? ਮਰਨ ਵਰਤ ਤੇ। ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਗਏ, ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਔਰ ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ 'ਚ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ Bhagwant Mann ਕਿ ਕਿਤੇ ਉਹ ਬਾਹਰ ਆ ਜੇ। ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ।